ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਪਿਛਲੇ ਸਮੇਂ ਤੋਂ ਆਪ ਜੀਆਂ ਨੂੰ ਕੁਝ ਸਵਾਲ ਪੁੱਛ ਰਿਹਾ। ਆਪ ਸਭ ਸੰਗਤਾਂ ਉਹਨਾਂ ਸਵਾਲਾਂ ਦੇ ਵੱਧ ਚੜ੍ਹ ਕੇ ਜਵਾਬ ਦੇ ਰਹੇ ਹੋ ਜੀ। ਅਸੀਂ ਆਪ ਜੀਆਂ ਨੂੰ ਹਰ ਮਹੀਨੇ ਦੋ ਸਵਾਲ ਪੁੱਛਿਆ ਕਰਾਂਗੇ ਜੀ। ਜਿਸ ਤਰ੍ਹਾਂ ਅੱਜ ਜੂਨ ਮਹੀਨਾ ਚੜ੍ਹਿਆ ਜੀ, ਜੂਨ 2024, ਅੱਜ ਅਸੀਂ ਜੂਨ ਮਹੀਨੇ ਦਾ ਪਹਿਲਾ ਸਵਾਲ ਪੁੱਛਾਂਗੇ। ਫਿਰ ਅਸੀਂ ਉਹਦੇ ਬਾਅਦ ਆਪ ਜੀਆਂ ਨੂੰ 15 ਦਿਨਾਂ ਬਾਅਦ ਦੂਜਾ ਸਵਾਲ ਪੁੱਛਾਂਗੇ ਜੀ। ਦੋ ਸਵਾਲਾਂ ਦੇ ਜਿਹੜਾ ਗੁਰਮੁਖ ਪਿਆਰਾ ਸਹੀ ਜਵਾਬ ਦੇਵੇਗਾ ਤੇ ਮਹੀਨੇ ਦੇ ਅਖੀਰ ਦੇ ਵਿੱਚ ਜਿਹੜੇ ਗੁਰਮੁਖ ਪਿਆਰਿਆਂ ਨੇ ਦੋਵਾਂ ਸਵਾਲਾਂ ਦੇ ਸਹੀ ਜਵਾਬ ਦਿੱਤੇ ਹੋਣਗੇ, ਉਹਨਾਂ ਦੋਵਾਂ ਦੇ ਸਵਾਲਾਂ ਦੇ ਜਵਾਬ ਦੇਣ ਵਾਲਿਆਂ ਦੇ ਨਾਮ ਆਪਾਂ ਲੱਕੀ ਡਰਾ ਦੇ ਵਿੱਚ ਪਾਵਾਂਗੇ। ਲੱਕੀ ਡਰਾ ਰਾਹੀਂ ਫਿਰ ਜਿਹੜੇ ਗੁਰਮੁਖ ਪਿਆਰਿਆਂ ਦੇ ਨਾਮ ਨਿਕਲਿਆ ਕਰਨਗੇ, ਉਹਨਾਂ ਦੇ ਨਾਮ ਉਹਨਾਂ ਦੇ ਘਰੋਂ ਘਰੀ ਪਹੁੰਚਾ ਦਿਆ ਕਰਾਂਗੇ ਜੀ। ਤਿੰਨ ਇਨਾਮ ਮਹੀਨੇ ਬਾਅਦ ਅਸੀਂ ਕੱਢਿਆ ਕਰਾਂਗੇ ਜੀ। ਦੁਬਾਰਾ ਫਿਰ ਦੁਹਰਾ ਦਿੰਦੇ ਹਾਂ ਜੀ, ਮਹੀਨੇ ਵਿੱਚ ਅਸੀਂ ਦੋ ਸਵਾਲ ਪੁੱਛਿਆ ਕਰਾਂਗੇ ਜੀ। ਜਿਹੜੇ ਗੁਰਮੁਖ ਪਿਆਰੇ ਦੋਵਾਂ ਸਵਾਲਾਂ ਦੇ ਸਹੀ ਜਵਾਬ ਦਿਆ ਕਰਨਗੇ, ਉਹਨਾਂ ਦਾ ਹੀ ਲੱਕੀ ਡਰਾ ਦੇ ਵਿੱਚ ਨਾਮ ਪਾਇਆ ਜਾਇਆ ਕਰੇਗਾ ਤੇ ਮਹੀਨੇ ਦੇ ਅਖੀਰ ਦੇ ਵਿੱਚ ਲੱਕੀ ਡਰਾ ਤਿੰਨ ਇਨਾਮ ਕੱਢਿਆ ਕਰਾਂਗੇ ਲੱਕੀ ਡਰਾ ਰਾਹੀਂ। ਉਹ ਤਿੰਨਾਂ ਗੁਰਮੁਖ ਪਿਆਰਿਆਂ ਦੇ ਜੋ ਵੀ ਗੁਰੂ ਸਾਹਿਬ ਇਨਾਮ ਦਿਆ ਕਰਨਗੇ, ਉਹਨਾਂ ਦੇ ਘਰ ਪਹੁੰਚਾ ਦਿਆ ਕਰਾਂਗੇ ਜੀ। ਭਗਤ ਜੀ, ਆਪ ਜੀ ਨੇ ਜਦੋਂ ਵੀ ਸਾਨੂੰ ਜਵਾਬ ਦੇਣਾ ਹੈ, ਜਵਾਬ ਸਾਡੇ ਮੋਬਾਈਲ ਨੰਬਰ 98723 64594 ਤੇ ਜਵਾਬ ਦੇਣਾ ਜੀ। 9872364594, ਇਸ ਨੰਬਰ ਤੇ ਜਵਾਬ ਦੇਣਾ ਜੀ। ਜਦੋਂ ਆਪ ਜੀ ਸਾਨੂੰ ਸਾਡੀ ਵੀਡੀਓ ਤੇ ਕਮੈਂਟ ਬਾਕਸ ਤੇ ਜਵਾਬ ਦੇ ਦਿੰਦੇ ਹੋ, ਫਿਰ ਸਾਨੂੰ ਪਤਾ ਨਹੀਂ ਲੱਗਦਾ ਕਿਹਨਾਂ ਨੇ ਜਵਾਬ ਦਿੱਤਾ ਹੈ, ਕਿਉਂਕਿ ਉਹਨਾਂ ਦਾ ਨਾਮ ਤੇ ਆ ਜਾਂਦਾ ਪਰ ਮੋਬਾਈਲ ਨੰਬਰ ਨਹੀਂ ਆਉਂਦਾ। ਕੱਲ੍ਹ ਨੂੰ ਮੰਨ ਲਓ ਉਹਨਾਂ ਦਾ ਹੀ ਲੱਕੀ ਡਰਾ ਰਾਹੀਂ ਨਾਮ ਨਿਕਲ ਜਾਂਦਾ, ਫਿਰ ਆਪਾਂ ਕਿੱਥੇ ਨਾਮ ਭੇਜਾਂਗੇ ਜੀ? ਇਸ ਕਰਕੇ ਆਪ ਜੀ ਸਾਡੇ WhatsApp number ਤੇ ਜਵਾਬ ਭੇਜ ਦਿਆ ਕਰੋ ਜੀ। ਹੁਣ ਜੂਨ ਮਹੀਨੇ ਦਾ ਪਹਿਲਾ ਸਵਾਲ ਜੀ, ਆਪ ਜੀਆਂ ਨੇ ਜਵਾਬ ਦੇਣਾ ਜੀ ਤੇ ਜਵਾਬ ਆਪ ਜੀਆਂ ਨੇ ਸਾਡੇ ਮੋਬਾਈਲ ਨੰਬਰ ਤੇ ਦੇਣਾ ਜੀ। ਸਾਡਾ ਚੈਨਲ ਹੈ ਜੀ ਵਾਹਿਗੁਰੂ ਆਸਰਾ, ਸੰਸਥਾ ਵੀ ਵਾਹਿਗੁਰੂ ਆਸਰਾ ਜੀ। ਵਾਹਿਗੁਰੂ ਆਸਰਾ ਤੇ ਆਪਾਂ ਇਹ ਜਿੰਨੇ ਵੀ ਸਵਾਲ ਪੁੱਛਦੇ ਹਾਂ, ਕਥਾ ਕਰਦੇ ਹਾਂ, ਲੋੜਵੰਦਾਂ ਨੂੰ ਸੇਵਾ ਦਿੰਦੇ ਹਾਂ, ਉਹ ਵਾਹਿਗੁਰੂ ਆਸਰਾ YouTube channel ਤੇ ਅਸੀਂ ਉਹ ਵੀਡੀਓ ਅਪਲੋਡ ਕਰਦੇ ਹਾਂ ਜੀ। ਵਾਹਿਗੁਰੂ ਆਸਰਾ YouTube channel ਨੂੰ ਸਬਸਕ੍ਰਾਈਬ ਕਰੋ ਤੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰਿਆ ਕਰੋ, ਤਾਂ ਹੋਰ ਵੀ ਜਿਹੜੇ ਗੁਰਮੁਖ ਪਿਆਰੇ ਸਾਡੇ ਨਾਲ ਜੁੜ ਸਕਣ ਤੇ ਉਹ ਵੀ ਸਵਾਲਾਂ ਦੇ ਜਵਾਬ ਦਿਆ ਕਰਨ ਜੀ। ਜੂਨ ਮਹੀਨੇ ਦਾ ਅਸੀਂ ਪਹਿਲਾ ਸਵਾਲ ਪੁੱਛਣ ਲੱਗੇ ਹਾਂ ਜੀ। ਸਵਾਲ ਇਹ ਵੇ ਜੀ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੇ ਧਰਮ ਪਤਨੀ ਦਾ ਕੀ ਨਾਮ ਹੈ ਤੇ ਉਹਨਾਂ ਦੇ ਬੱਚਿਆਂ ਦਾ ਕੀ ਨਾਮ ਹੈ ਜੀ? ਆਪ ਜੀਆਂ ਨੂੰ ਫਿਰ ਅਸੀਂ ਦੁਬਾਰਾ ਦੁਹਰਾ ਦਈਏ ਸਵਾਲ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀਆਂ ਦੀ ਪਤਨੀ ਦਾ ਕੀ ਨਾਮ ਹੈ ਜੀ ਤੇ ਉਹਨਾਂ ਦੇ ਬੱਚਿਆਂ ਦਾ ਕੀ ਨਾਮ ਹੈ ਜੀ? ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।